ਲਓ ਜੀ ਮਿੱਤਰੋ, ਸਵਾਗਤ ਹੈ ਆਪਣੀ ਵੀਡੀਓ 'ਚ। ਅੱਜ ਆਪਾਂ ਪਹੁੰਚੇ ਹਾਂ ਬਈ ਘੱਗਰ ਤੇ। ਅੱਜ ਇਕੱਤੀ ਅਗਸਤ ਹੈਗੀ ਤੇ ਬਈ ਕੱਲ ਵੀ ਆਏ ਸੀ ਆਪਾਂ, ਕੱਲ ਵੀ ਅਪਡੇਟ ਦਿੱਤੀ ਸੀ। ਕੱਲ ਤਿੰਨ ਕੁ ਫੁੱਟ ਪਾਣੀ ਸੀਗਾ, ਢਾਈ ਤਿੰਨ ਫੁੱਟ, ਤੇ ਤੁਹਾਨੂੰ ਅੱਜ ਦੀ ਅਪਡੇਟ ਦਿੰਨੇ ਆ ਬਈ। ਅੱਜ ਬਈ ਤੁਸੀਂ ਚੈੱਕ ਕਰ ਸਕਦੇ ਹੋ, ਪੰਜ ਫੁੱਟ ਪਾਣੀ ਹੋ ਗਿਆ। ਉਹ ਦੇਖੋ ਬਈ, ਪੰਜ ਫੁੱਟ ਪਾਣੀ ਹੈ ਹੁਣ ਇਸ ਟਾਈਮ, ਕਿਉਂਕਿ ਬਈ ਸਵੇਰੇ ਚਾਰ ਵਜੇ ਦੇ ਬਾਰਿਸ਼ ਪੈ ਰਹੀ ਹੈਗੀ, ਇਸ ਕਾਰਨ ਪਾਣੀ ਹੋਰ ਜ਼ਿਆਦਾ ਵੱਧ ਗਿਆ। ਇੱਕ ਨਾਲੇ ਕਹਿੰਦੇ ਵੀ ਸੁਖਨਾ ਨਦੀ ਦੇ, ਸੁਖਨਾ ਝੀਲ ਹੈ ਜਿਹੜੀ, ਉਹਦੇ ਗੇਟ ਖੋਲ੍ਹੇ ਗਏ ਨੇ। ਜੇ ਉਹ ਪਾਣੀ ਪਹੁੰਚ ਗਿਆ ਬਈ ਇੱਥੇ, ਫਿਰ ਹੋਰ ਵੀ ਨੁਕਸਾਨ ਕਰੂਗਾ ਜ਼ਿਆਦਾ। ਇਸ ਕਰਕੇ ਬਈ ਆਪੋ ਆਪਣੇ ਬੰਨ੍ਹ ਮਜ਼ਬੂਤ ਰੱਖੋ ਤੁਸੀਂ, ਕਿਉਂਕਿ ਬਈ ਤਿਆਰੀ ਪਹਿਲਾਂ ਹੀ ਮੁਕੰਮਲ ਕਰ ਲਓ ਸਾਰੀ। ਪਿਛਲੇ ਵਾਰੀ ਦੋ ਹਜ਼ਾਰ ਤੇਈ ਚ ਹੜ੍ਹ ਆਏ ਸੀ, ਉਹਨਾਂ ਨੇ ਬਹੁਤ ਨੁਕਸਾਨ ਕੀਤਾ ਸੀ, ਤਾਂ ਜੋ ਇਸ ਵਾਰ ਨੁਕਸਾਨ ਘੱਟ ਹੋਵੇ, ਪਹਿਲਾਂ ਤਿਆਰੀ ਕਰੇ ਤੋਂ। ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ।